ਪ੍ਰੀਤੀ।
ਹਾਂਜੀ।
ਤੂੰ ਕੱਲ ਤੂੰ ਗਈ ਆਪਣੇ ਪੇਕੇ, ਆ ਵੀ ਗਈ ਆ, ਨਾ ਕੋਈ ਦੱਸਿਆ ਕਾਹਦੇ ਵਾਸਤੇ ਗਈ ਹਾਂ, ਕੀ ਕੰਮ ਸੀ, ਕੀ ਕਰਕੇ ਆਈ ਆ?
ਇੰਨੇ ਸਵਾਲ ਉਹ ਵੀ ਇੱਕੋ ਸਾਏ। ਕਰਨਾ ਕੀ ਸੀ? ਕੁੜੀ ਨੂੰ ਮਿਲਣ ਨੂੰ ਜੀ ਕਰਨ ਡਿਆ ਸੀ ਕਿੰਨੇ ਚਿਰ ਦਾ, ਸਾਰਾ ਕੰਮ ਛੱਡ ਕੇ ਵੀ ਚੱਲ ਗਈ। ਅਜੇ ਮੈਂ ਗਈ ਤੇ ਜਾਂਦੇ ਹੀ ਬੱਸੇ ਚੜ ਗਈ, ਮਿਲੀ ਨਹੀਂ, ਟੱਕਰੇ ਨਹੀਂ ਹੋਏ।
ਲੈ,
ਕਿੰਨੇ ਦਿਨਾਂ ਦਾ ਮਨ ਕਰਨ ਡਿਆ ਸੀ।
ਤੇ ਫਾਇਦਾ ਕੀ ਹੋਇਆ ਜਾਣ ਦਾ?
ਫਾਇਦਾ ਹੋਰ ਵੀ ਸਲਾਹ ਸੀ ਇੱਕ, ਭਾਬੀ ਨਾਲ ਸਲਾਹ ਕਰਕੇ ਆਈ ਹਾਂ ਵੀ ਇਦਾਂ ਥੋੜ੍ਹੇ ਜਿਹੇ ਪੈਸੇ ਆ ਤੇ ਸੁੱਖ ਵਾਸਤੇ ਮੁੰਡਾ ਕੋਈ ਵੇਖੋ ਤੇ ਇਹਦਾ ਕਰੀਏ ਹੁਣ।
ਕਾਹਦੀ? ਹੂੰ ਹੂੰ
ਤੇ ਮੈਂ ਕਹਿੰਦੀ ਚੱਲ ਥੋੜ੍ਹੇ ਬਹੁਤੇ ਫੜ ਫੜਾ ਲਵਾਂਗੇ ਤੇ ਸਾਡੀ ਇੱਕ ਜ਼ਿੰਮੇਵਾਰੀ ਸਿਰ ਤੋਂ ਲੱਥ ਜੂਗੀ।
ਪਰ ਜਿਹੜਾ ਮੈਂ ਸੋਚਿਆ ਉਹਦਾ ਵੀ ਤੈਨੂੰ ਪਤਾ ਹੈਗਾ।
ਤੁਸੀਂ ਕੀ ਸੋਚਿਆ?
ਮੈਂ ਸੋਚਿਆ ਵੀ ਜਿਹੜੇ ਪੈਸੇ ਥੋੜੇ ਬਹੁਤੇ ਹੈਗੇ ਆ ਇਕੱਠੇ ਕੁੱਠੇ ਕਰੇ, ਕੋਈ ਹੋਰ ਫੜ ਤੁਰ ਲੈਂਦੇ ਆ ਤੇ ਮੁੰਡੇ ਨੂੰ ਸੈੱਟ ਕਰੀਏ ਕਿਸੇ ਬੰਨੇ।
ਮੇਰੀ ਗੱਲ ਸੁਣੋ, ਉਹਦੀ ਵੀ ਤੁਸੀਂ ਚਿੰਤਾ ਨਾ ਕਰੋ। ਕਹਿ ਦਿੱਤਾ ਮੈਨੂੰ ਵੀਰ ਜੀ ਨੇ ਵੀ ਕੋਈ ਗੱਲ ਨਹੀਂ, ਜਦੋਂ ਗੌਰਵ ਦਾ ਬਾਹਰ ਅੰਦਰ ਦਾ ਬਣੂਗਾ ਨਾ, ਬੰਦੇ ਬੰਦੇ ਤੁਹਾਨੂੰ ਵੀ ਪਤਾ ਵਾ ਸਾਲ ਛੇ ਮਹੀਨੇ ਵੀ ਲੱਗ ਜਾਂਦੇ ਆ। ਤੇ ਮੈਂ ਉਦੋਂ ਕਹਿੰਦਾ ਸੀ ਡੇਢ ਦੋ ਲੱਖ ਦੀ ਮਦਦ ਕਰ ਦੂੰਗਾ, ਇੰਨਾ ਕੁ ਹੌਸਲਾ ਉਹਨਾਂ ਮੈਨੂੰ ਦੇਤਾ ਸੀ। ਤੇ ਮੇਰੀ ਗੱਲ ਸੁਣੋ, ਮਾੜੇ ਘਰਾਂ ਦੇ ਵਿੱਚ ਤੇ ਪੈਸੇ ਝੱਟ ਰੋਡੀ ਵਰ ਜਾਂਦੇ ਆ। ਇੰਨੀ ਕੁ ਰਕਮ ਹੁੰਦੀ ਕੀ ਅੱਜ ਦੀ ਮਹਿੰਗਾਈ ਦੇ ਸਮੇਂ ਦੇ ਵਿੱਚ? ਜੇ ਡੇਢ ਕੁ ਸਾਡੇ ਕੋਲ ਹੈਗਾ ਵਾ ਤੇ ਪੰਜਾਹ ਸੱਠ ਸੱਤਰ ਥੋੜਾ ਹੋਰ ਚੁੱਕ ਚੁਕਾ ਕੇ ਤੇ ਆਪਣੀ ਜ਼ਿੰਮੇਵਾਰੀ ਨੂੰ ਸਿਰ ਤੋਂ ਲਾ ਦਈਏ। ਸਮੇਂ ਨਹੀਂ ਚੰਗੇ ਹੈਗੇ, ਜਵਾਨ ਕੁੜੀ ਆ, ਇਹ ਪੈਸੇ ਅਸੀਂ ਵਰਤ ਲਏ ਤੇ ਕੱਲ ਨੂੰ ਕਿੱਥੋਂ ਕਰਾਂਗੇ ਫਿਰ? ਤੇ ਨਾਲੇ ਕਿਹੜਾ ਹੁਣੇ ਹੀ ਮੁੰਡਾ ਲੱਭ ਗਿਆ ਤੇ ਕਰ ਦੇਣਾ ਵਾ। ਮੈਂ ਸਲਾਹ ਹੀ ਲਈ ਆ ਉਹਨਾਂ ਦੀ, ਭਾਬੀ ਨੇ ਵੀ ਇਹੋ ਹੀ ਗੱਲ ਕਹੀ ਆ ਵੀ ਗੱਲ ਤੇ ਤੇਰੀ ਠੀਕ ਵਾ, ਤੇ ਕੱਲ ਨੂੰ ਕੋਈ ਚੰਗਾ ਰਿਸ਼ਤਾ ਮਿਲੂਗਾ ਤੇ ਆਪਾਂ ਫੇਰ ਹੀ ਹਾਂ ਕਰਾਂਗੇ। ਜ਼ਿਆਦਾ ਵੱਡੀ ਵੱਡੀ ਤੇ ਅਸੀਂ ਕਰਨੀ ਨਹੀਂ ਆ। ਜਿੰਨੇ ਵੀ ਕਿਸੇ ਨੇ ਦੱਸ ਪਾਈ, ਮੈਂ ਤਾਂ ਸਿੱਧਾ ਹੀ ਕਹਿ ਦੇਣਾ ਵੀ ਚੁੰਨੀ ਚੜਾਵਾ ਕਰਨਾ ਵਾ, ਅਸੀਂ ਇੰਨੇ ਕੀ ਜੋਗੇ ਆ।
ਪਰ ਮੈਂ ਚਾਹੁੰਦਾ ਸੀ ਵੀ ਬੱਚੇ ਦੀ ਨਾ ਕੰਮ ਕਰਨ ਦੀ ਕੋਈ ਉਮਰ ਹੁੰਦੀ ਆ, ਹੁਣ ਉਹਦੀ ਉਮਰ ਆ ਤੇ ਮੁੰਡੇ ਨੂੰ ਸੈੱਟ ਕਰੀਏ।
ਤੇ ਮੈਂ ਕਦੋਂ ਕਹਿਣ ਡਈ ਨਹੀਂ, ਤੁਸੀਂ ਕਰੋ ਏਜੰਟ ਦਾ ਪਤਾ ਤੇ ਵਿੱਚੇ ਵਿੱਚ ਕਰੋ ਇਹ ਵੀ ਕੰਮ। ਉਹ ਤੇ ਚੱਲ ਸਾਨੂੰ ਮਿਲ ਹੀ ਜਾਣੇ ਆ, ਕੋ ਫੜ ਧਰ ਲਵਾਂਗੇ, ਥੋੜੀ ਬਹੁਤੀ ਪੈਲੀ ਗਹਿਣੇ ਕਰ ਲਾਂਗੇ, ਕੁਛ ਨਹੀਂ ਹੋ ਚੱਲਿਆ, ਆਪੇ ਗੌਰਵ ਕਮਾਈ ਕਰੂਗਾ ਤੇ ਛੁਡਾ ਲਾਂਗੇ, ਦੋਵੇਂ ਕੰਮ ਹੋ ਜਾਣੇ ਆ।
ਹੂੰ।
ਤੁਸੀਂ ਚਿੰਤਾ ਨਾ ਕਰੋ, ਐਵੇਂ ਇੰਨਾ ਨਾ ਸੋਚਿਆ ਕਰੋ। ਬਾਕੀ ਜੋ ਸੁੱਖ ਦੇ ਕਰਮਾਂ ਦੇ ਵਿੱਚ ਹੋਇਆ ਨਾ, ਉਹਨੂੰ ਮਿਲ ਹੀ ਜਾਣਾ ਵਾ।
ਚਲੋ ਦੇਖ ਲਓ,
ਅਸੀਂ ਕਿਹੜਾ ਕਦੀ ਏਦਾਂ ਮਾੜਾ ਸੋਚਿਆ ਵਾ, ਨਾ ਮਾੜਾ ਕੀਤਾ ਵਾ। ਰੱਬ ਸਾਡੇ ਸਾਰੇ ਕਾਰਜ ਪੂਰੇ ਕਰੂਗਾ।
ਦੇਖ ਲਓ ਜਿੱਦਾਂ ਚੰਗਾ ਲੱਗਦਾ। ਹੂੰ।
ਤੇ ਚਲੋ ਮੈਂ ਲੈ ਦਾਂ ਰੋਟੀ ਤੁਹਾਨੂੰ।
ਰੋਟੀ ਰਹਿਣ ਦੇ, ਮੈਂ ਨਾ ਭੋਗ ਤੇ ਜਾਣਾ, ਪਿੰਡ ਬੁਲਾਇਆ ਉਹਨਾਂ ਨੇ ਤੇ ਮੈਂ ਜਾਵਾਂ ਉੱਥੋਂ।
ਚਲੋ ਇਹ ਵੀ ਠੀਕ ਵਾ। ਤੇ ਪਜਾਮਾ ਕੁੜਤਾ ਪਾ ਕੇ ਜਾਇਓ, ਮੈਂ ਕੱਢ ਦਿੰਨੀ।
ਉੱਥੋਂ ਖਾ ਲਈ ਰੋਟੀ। ਆਹੋ, ਪੱਗ ਵੀ ਕਰ ਦੇ ਮੇਰੀ।
ਉਹ ਸੁੱਖ ਕਿੱਥੇ ਆ?
ਸੁੱਖ ਤੇ ਉੱਧਰ ਗਈ ਹੈ।
ਬਸ ਠੀਕ ਆ। ਹੁਣ ਕਿਦਾਂ ਚਾਚੀ ਦੇ ਉੱਤੇ ਚੜ ਕੇ ਰਹਿੰਦੀ ਆ, ਫਿਰ ਜਦੋਂ ਮਾੜਾ ਜਿਹਾ ਕੋਈ ਬੋਲਦੀ ਫਿਰ ਗਲੇਡ ਸੁੱਟਦੀ ਭੱਜੀ ਆਉਂਦੀ ਆ।
ਮੈਂ ਨਹੀਂ ਬੋਲਦੀ ਹੁਣ, ਨਾਲੇ ਕੁੜੀ ਆ, ਤੂੰ ਨਾ ਐਵੇਂ ਕਿਹਾ ਕਰ, ਕੁੜੀਆਂ ਸਾਂਝੀਆਂ ਹੁੰਦੀਆਂ ਨਾ, ਹਰ ਇੱਕ ਜਗ੍ਹਾ ਆਉਂਦਾ ਜਾਣਾ ਹੁੰਦਾ ਵਾ।
ਪਾਪਾ ਕਿੱਥੇ ਗਏ ਆ?
ਪਾਪਾ ਚਲ ਗਏ ਭੋਗ ਤੇ।
ਭੋਗ ਤੇ ਚਲ ਗਏ ਆ?
ਆਹੋ।
ਤੇ ਮੈਨੂੰ ਕਹਿੰਦੇ ਤੂੰ ਨਾਲ ਚੱਲੀ, ਮੈਂ ਉਹ ਚੱਕਰ 'ਚ ਸਵੇਰ ਦੀ ਰੋਟੀ ਵੀ ਨਹੀਂ ਖਾਧੀ।
ਲੈ ਉਹ ਤੇ ਹੁਣੇ ਗਏ ਅਜੇ, ਗੱਲਾਂ ਬਾਤਾਂ ਕਰਦੇ ਨਿਕਲ ਗਈ ਉਹ, ਫਿਰ ਉਹਦੇ ਦਿਮਾਗ 'ਚ ਨਹੀਂ ਆਇਆ ਵੀ ਤੈਨੂੰ ਕਿਹਾ ਸੀ। ਚੱਲ ਕੋਈ ਗੱਲ ਨਹੀਂ, ਰੋਟੀ ਬਣੀ ਆ, ਘਰ ਖਾ ਲਾ।
ਮੈਨੂੰ ਚੱਲ ਲਿਆਓ ਫਿਰ।
ਮੈਂ ਲਿਆਉਣੀ, ਚੱਲ ਬਹਿ ਅੰਦਰ।
ਉਹ ਮੰਮੀ ਲੈ ਆਓ ਰੋਟੀ।
ਆ ਗਈ ਬਸ।
ਹੋਰ ਬਈ ਕੀ ਹਾਲ ਚਾਲ ਆ?
ਉਹ ਬੱਲੇ ਅਮਨ, ਕਿੱਦਾਂ? ਵਧੀਆ ਵਧੀਆ। ਅੱਜ ਅਚਾਨਕ ਹੀ ਫੋਨ ਫਾਨ ਕੀਤਾ।
ਬਸ ਇਦਾਂ ਹੀ, ਮੈਂ ਕਿਹਾ ਭਰਾ ਨੂੰ ਮਿਲ ਆਈਏ।
ਠੀਕ ਆ, ਬਹਿ ਜਾ ਬਹਿ ਜਾ।
ਹਾਂ ਵਧੀਆ ਵਧੀਆ, ਬਸ ਠੀਕ ਠਾਕ ਆ।
ਦਾਦੇ ਦਾ ਕਿੱਦਾਂ? ਮੰਮੀ ਪਾਣੀ ਲਿਆਇਓ। ਠੀਕ ਹੋਣਾ ਅੱਗੇ ਨਾਲੋਂ?
ਸਿਹਤ ਤੈਨੂੰ ਪਤਾ ਹੁਣ ਇਦਾਂ ਹੀ ਆ, ਮਾੜੀ ਮੋਟੀ ਢਿੱਲੀ ਮੱਠੀ ਤੇ ਰਹਿੰਦੀ ਆ।
ਹੂੰ ਨਹੀਂ ਫਰਕ ਉਦਾਂ ਉਹ ਉਦੋਂ ਤੇ ਜ਼ਿਆਦਾ ਹੀ ਹੋ ਗਏ।
ਹਾਂ ਫਰਕ ਆ, ਫਰਕ ਆ ਅੱਗੇ ਨਾਲੋਂ। ਹੂੰ।
ਪਹਿਲੇ ਕੌਣ ਆ ਗਿਆ? ਲੈ ਅਮਨ ਆਇਆ ਵਾ।
ਅੱਛਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਅਮਨ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ। ਦਾਦਾ ਜੀ ਕਹਿਣ ਦੇ ਠੀਕ ਨਹੀਂ?
ਪਾਣੀ ਲਿਆ ਦੇਣਾ ਸੀ।
ਹਾਂਜੀ, ਉਹ ਨਾ ਥੋੜੀ ਸਿਹਤ ਉਹਨਾਂ ਦੀ ਜ਼ਿਆਦਾ ਖਰਾਬ ਹੋ ਗਈ ਸੀ, ਤੁਹਾਨੂੰ ਪਤਾ ਵੀ ਬਜ਼ੁਰਗ ਹੋ ਗਏ ਆ ਹੁਣ।
ਅੱਛਾ, ਦਵਾਈ ਲਿਆਂਦੀ?
ਹਾਂਜੀ, ਦਵਾਈ ਜਾਣਾ ਸੀ ਲੈਣ, ਤੇ ਮੈਂ ਕਿਹਾ ਹਾਂ ਗੋਰੇ ਨੂੰ ਨਾਲ ਲੈ ਜਾਂਦਾ, ਤੇ ਫਿਰ ਗੱਡੀ 'ਚ ਮੈਂ ਕਿਹਾ ਵੀ ਲਾਉਣਾ ਲਾਉਣਾ ਫਿਰ ਸੌਖਾ ਹੋ ਜਾਊਗਾ, ਫਿਰ ਮੈਂ ਇਕੱਲਾ ਇਕੱਲੇ ਕੋਲ ਆਉਣਾ ਨਹੀਂ ਨਾ ਸੂਤਰ ਫਿਰ ਮੇਰੇ ਕੋਲ, ਤੇ ਮੈਂ ਕਿਹਾ ਚੱਲ ਗੋਰੇ ਨੂੰ ਨਾਲ ਲੈ ਜਾਂਦਾ ਵਾਂ, ਫਿਰ ਪਰਚੀ ਪੁਰਚੀ ਵੀ ਕਟਵਾਉਣੀ ਉੱਥੇ, ਫਿਰ ਮੈਂ ਪਰਚੀ ਕਟਵਾ ਲੂੰਗਾ ਤੇ ਗੋਰਾ ਰਹੂਗਾ ਦਾਦੇ ਲਾਗੇ ਫਿਰ।
ਕੋਈ ਨਹੀਂ ਕੋਈ ਨਹੀਂ, ਚੱਲਦੇ ਆ। ਪਾਣੀ ਲਿਆ ਲਓ ਮੰਮੀ।
ਹਾਂ ਲਿਆਉਣੀ।
ਹੋਰ ਸੁਣਾ, ਕਾਹਤੇ ਆਇਆ ਹੁਣ, ਗੱਡੀ ਤੇ ਕਿ ਮੋਟਰਸਾਈਕਲ ਤੇ?
ਬਸ ਵਧੀਆ ਵਧੀਆ। ਮੋਟਰਸਾਈਕਲ ਤੇ ਆਇਆ ਮੈਂ ਤੇ।
ਉੱਥੋਂ ਲਿਆਉਣੀ ਦਵਾਈ?
ਹਾਂ ਉੱਥੋਂ ਹੀ ਉੱਥੋਂ ਹੀ।
ਨਾਲ ਖੜਨਾ ਹੋਣਾ ਵਾ। ਚੱਲ ਅਮਨ, ਉਧਰ ਆਇਆ, ਇੱਧਰ ਗਰਮੀ ਬੜੀ ਆ।
ਚੱਲ ਆ ਯਾਰ।
ਪਤਾ ਲੱਗ ਜਾਂਦਾ ਹਵਾ ਆਉਂਦੀ।
ਪਹਿਲਾਂ ਮੈਂ ਵੀ ਯਾਰ ਬੜਾ ਖੇਡਦਾ ਹੁੰਦਾ ਸੀ, ਜਦੋਂ ਦੋ ਤਿੰਨ ਜਾਣੇ ਹੋਈਏ ਤੇ ਫੇਰ ਹੀ ਮਜ਼ਾ ਆਉਂਦਾ ਕੈਰਮ ਬੋਰਡ ਖੇਡਣ ਦਾ।
ਆਹੋ, ਇਹ ਦੋਵਾਂ ਦਾ ਵੀ ਨਹੀਂ ਆਉਂਦਾ, ਚਾਰ ਜਣੇ ਹੋਣ ਤੇ ਫੇਰ ਫੇਰ ਗਾਹ ਜਿਹਾ ਪੈਂਦਾ।
ਹਾਂ, ਚਾਰ ਜਣੇ ਹੋਣ ਤੇ ਫਿਰ ਮਜ਼ਾ ਆਉਂਦਾ ਵਾ। ਉਹ ਨਾਲੇ ਤੂੰ ਕੀਤਾ ਏਜੰਟ ਦਾ ਪਤਾ ਕਿ ਨਹੀਂ?
ਉਹ ਏਜੰਟ ਦਾ ਨਹੀਂ ਯਾਰ, ਹੁਣ ਪਾਪਾ ਆਪ ਹੀ ਕਰਨਗੇ, ਮੈਨੂੰ ਕੀ ਪਤਾ ਇੰਨਾ ਏਜੰਟਾਂ ਜੁੰਟਾਂ ਬਾਰੇ।
ਮੇਰਾ ਵਾਕਬ ਹੈਗਾ ਉੱਦਾਂ, ਖਾਸ ਹੀ ਆ ਮੇਰਾ, ਜਲੰਧਰ ਆ ਬੰਦਾ ਉਹ, ਤੇ ਕੰਮ ਬਣਾ ਦ- ਬਣਾ ਦਿੰਦਾ ਵਾ।
ਅੱਛਾ ਅੱਛਾ,
ਪੰਦਰਾਂ ਸੋਲਾਂ ਲੱਖ ਰੁਪਈਆ ਲੱਗਦਾ ਇਟਲੀ ਦਾ, ਇਟਲੀ ਜਾਂ ਪੁਰਤਗਾਲ। ਤੇ ਪੇ ਇਹ ਚੱਲ ਇਟਲੀ ਜਾਵੇ ਤੇ ਕੰਮ ਜਰਮਨ ਕਰੀ ਜਾਵੇ ਜਾ ਕੇ, ਪੇਪਰ ਇੱਥੋਂ ਦੇ ਲਾ ਲੇ, ਤੇ ਕੰਮ ਉਹਨੇ ਐ ਸੌ ਪਰਸੈਂਟ ਪੱਕਾ ਬਣਾ ਦੇਣਾ ਉਹਨੇ।
ਗੱਲ ਤੇ ਤੇ ਫੇਰ ਉੱਥੇ ਆ ਜਾਂਦੀ ਨਾ ਅਮਨ, ਅਸੀਂ ਇੰਨੇ ਪੈਸੇ ਕਿੱਥੋਂ ਲਾਉਣੇ ਆ? ਪੰਦਰਾਂ ਸੋਲਾਂ ਲੱਖ ਰੁਪਈਆ ਬਹੁਤ ਹੁੰਦਾ ਵਾ। ਹੁਣ ਮੈਂ ਤੇ ਕਿਹੜਾ ਦੁਬਈ ਡੁਬਈ ਦਾ ਵੇਖੂੰਗਾ, ਅਸੀਂ ਤੇ ਢਾਈ ਤਿੰਨ ਲੱਖ ਰੁਪਈਆ ਸੇਵਿੰਗ ਕੀਤੀ।
ਉਹ ਯਾਰਾ ਤੂੰ ਇਹ ਕਿਹੜੀ ਗੱਲ ਕੀਤੀ ਆ, ਮੈਂ ਹੈਗਾ ਨਾ, ਤੈਨੂੰ ਦੱਸ ਕਿੰਨੇ ਪੈਸੇ ਚਾਹੀਦੇ, ਮੈਂ ਤੈਨੂੰ ਦਿੰਦਾ ਪੈਸੇ।
ਉਹ ਨਹੀਂ ਨਹੀਂ ਅਮਨ, ਉਹ ਗੱਲ ਨਹੀਂ ਆ। ਹੁਣ ਥੋੜੇ ਬਹੁਤੇ ਪੈਸਿਆਂ ਦੀ ਤੇ ਕੋਈ ਗੱਲ ਨਹੀਂ, ਪਰ ਇੰਨੇ ਪੈਸੇ ਨਹੀਂ ਮੈਂ ਉਧਾਰੇ ਲੈ ਸਕਦਾ। ਨਾਲੇ ਗਾਂਹ ਕੀ ਪਤਾ ਮੈਨੂੰ ਕੰਮ ਕਿੱਦਾਂ ਦਾ ਮਿਲਣਾ, ਮਿਲਣਾ ਵੀ ਜਾਂ ਨਹੀਂ ਮਿਲਣਾ। ਕੋਈ ਨਹੀਂ, ਥੋੜੇ ਬਹੁਤੇ ਪੈਸਿਆਂ ਦੀ ਲੋੜ ਹੋਈ ਤੇ ਤੈਨੂੰ ਟੈਨਸ਼ਨ ਦੇਣੀ ਫਿਰ।
ਹਾਂ ਹਾਂ ਕੋਈ ਚੱਕਰ ਨਹੀਂ।
ਹੂੰ ਚੱਲ ਫਿਰ ਚਾਹ ਘੁੱਟ ਪੀ ਲਈਏ।
ਉਹ ਨਹੀਂ ਨਹੀਂ, ਚਾਹ ਨਾ ਪੀਏ, ਚੱਲੀਏ, ਤੇ ਕਿਉਂਕਿ ਉੱਥੇ ਨ- ਨੰਬਰ ਸਿਰ ਤੇ ਵਾਰੀ ਆਉਂਦੀ ਆ ਉੱਥੇ।
ਤੈਂ ਚਾਹ ਰੱਖੀ ਹੋਣੀ ਮੰਮੀ ਨੇ, ਚਾਹ ਨੂੰ ਕਿਹੜਾ ਟਾਈਮ ਲੱਗਣਾ।
ਉਹ ਨਹੀਂ ਨਹੀਂ, ਉਹ ਬਾਅਦ ਚ ਪੀ ਲਾਂਗੇ ਚਾਹ, ਚਾਹ ਹੀ ਚਾਹ ਵਾ ਯਾਰ, ਇਹ ਕਿਹੜੀ ਗੱਲ ਆ, ਆਪਣੇ ਘਰ ਆ।
ਚੱਲ ਫਿਰ ਜਦੋਂ ਮੈਨੂੰ ਛੱਡਣ ਆਉਣਾ ਉਦੋਂ ਰੋਟੀ ਪਾਣੀ ਖਾ ਕੇ ਜਾਣਾ ਹੀ ਆ।
ਚੱਲ ਚੱਲ, ਪੱਕਾ ਪੱਕਾ।
ਪ੍ਰੀਤ, ਮੋਟਰਸਾਈਕਲ ਲੱਗਾ, ਕੋਈ ਆਇਆ ਵਾ?
ਗੌਰਵ ਦਾ ਦੋਸਤ ਆਇਆ ਵਾ।
ਅੱਛਾ।
ਉਹ ਮੈਂ ਚਾਹ ਰੱਖੀ ਸੀ ਉਹਨਾਂ ਲਈ, ਡਰਾਇੰਗ ਰੂਮ 'ਚ ਬੈਠੇ।
ਉਦੋਂ ਗਿਆ ਫਿਰ ਕਿ ਨਹੀਂ? ਲੈ ਮਾਤਾ ਆ ਗਈ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ ਰਾਜੀ ਜਿੰਦਾ ਰਹੋ, ਵੱਡੀ ਵੱਡੀ ਉਮਰ ਹੋਵੇ।
ਠੀਕ ਠਾਕ ਜੀ,
ਹੋਰ?
ਵਧੀਆ ਵਧੀਆ।
ਬਹਿ ਜਾ ਮਾਤਾ,
ਚਲੋ ਚੱਲ ਏਦਾਂ ਹੀ ਆ ਪੁੱਤ।
ਸਿਹਤਾਂ ਸੁਣਾਓ ਕਿੱਦਾਂ ਜੀ?
ਬਹਿ ਜਾਓ, ਬਹਿ ਜਾਓ, ਆ ਜਾਓ।
ਹਾਂ ਬੈਨੀ, ਮੈਂ ਉੱਥੇ ਬੈਨੀ ਮੰਜੇ ਤੇ, ਮੇਰੇ ਕੋਲ ਬੈਠਾ ਨੀ ਜਾਣਾ ਹੁਣ।
ਸੁੱਖ, ਤੈਨੂੰ ਵੀ ਪਤਾ ਵਾ ਘਰ ਵਿੱਚ ਤੇਰੇ ਵੀ ਰਿਸ਼ਤੇ ਦੀਆਂ ਗੱਲਾਂ ਚੱਲਣ ਡੀਆਂ ਵਾ। ਤੇ ਮੈਨੂੰ ਇਹ-
ਉਹ ਚਾਚੀ, ਮੰਮੀ ਹੁਣਾਂ ਨੂੰ ਤਾਂ ਏਦਾਂ ਹੀ ਕਾਹਲੀ ਪਈ ਆ।
ਮੈਨੂੰ ਇਹ ਦੱਸ ਵੀ ਜੇ ਤੇਰੀ ਕੋਈ ਪਸੰਦ ਹੈਗੀ ਆ ਨਾ ਤੇ ਮੈਨੂੰ ਦੱਸ ਦੇ, ਮੈਂ ਉਦਾਂ ਦਾ ਹੀ ਤੇਰੇ ਲਈ ਮੁੰਡਾ ਲੱਭੂ ਸੋਹਣਾ ਸੁਨੱਖਾ। ਮੇਰਾ ਵੀ ਜੀ ਕਰਦਾ ਵਾ ਵੀ ਮੈਂ ਇੰਨੀਆਂ ਗਲਤੀਆਂ ਕਰਤੀਆਂ, ਮੇਰਾ ਹੁਣ ਜੀ ਕਰਦਾ ਵਾ ਮੈਂ ਆਪਣੀ ਧੀ ਲਈ ਨਾ ਆਪ ਰਿਸ਼ਤਾ ਲੱਭ ਕੇ ਨਾ ਤੇ ਸੋਹਣਾ ਜਿਹਾ ਮੁੰਡਾ ਤੇ ਰਿਸ਼ਤਾ ਕਰਾਵਾਂ, ਸਾਰੇ ਸਗਨ ਵਿਹਾਰ ਹੱਥੀਂ ਕਰੀਏ ਰਲ ਮਿਲ ਕੇ, ਠੀਕ ਆ? ਤੇ ਜੇ ਕੋਈ ਪਸੰਦ ਹੈ ਤੇ ਮੈਨੂੰ ਦੱਸ ਦੇ।
ਉਹ ਨਾ ਨਾ ਚਾਚੀ, ਏਦਾਂ ਦੀ ਤਾਂ ਕੋਈ ਗੱਲ ਨਹੀਂ ਆ। ਚਾਚੀ, ਮੰਮੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਐਵੇਂ ਮੇਰੇ ਮਗਰ ਜੇ ਪਏ ਆ ਵੀ ਛੇਤੀ ਰਿਸ਼ਤਾ ਕਰ ਦਈਏ, ਜਿੱਦਾਂ ਮੈਂ ਰਾਤ ਉੱਠ ਉੱਠ ਖਾਣ ਡਈ ਆ। ਜਿਹੜੀ ਗੱਲ ਆ ਨਾ, ਮੰਮੀ ਨੇ ਚੁੱਕੀ ਆ ਕਮੇਟੀ, ਇਹਨਾਂ ਕੋਲ ਡੇਢ ਕੁ ਲੱਖ ਰੁਪਈਆ ਜਮਾ ਹੋਇਆ ਹੀ, ਤੇ ਇਹਨਾਂ ਨੂੰ ਇਹ ਆ ਵੀ ਛੇਤੀ ਨਾਲ ਇਹਨੂੰ ਵਿਆਹ ਦੀਏ ਤੇ ਪੈਸੇ ਲਾ ਦੀਏ ਕਿਸੇ ਪਾਸੇ, ਜਿੱਦਾਂ ਕਿਤੇ ਚੱਲ ਚੱਲੇ ਹੁੰਦੇ ਆ।
ਗੱਲ ਰਾਤ ਉੱਠ ਉੱਠ ਖਾਣ ਦੀ ਨਹੀਂ ਆ, ਗੱਲ ਹੁੰਦੀ ਆ ਜ਼ਿੰਮੇਵਾਰੀ ਦੀ। ਉਹਨਾਂ ਸਿਰ ਤੇ ਵੀ ਜ਼ਿੰਮੇਵਾਰੀਆਂ ਵਾ, ਠੀਕ ਆ? ਜਦੋਂ ਧੀ ਪੁੱਤ ਜਵਾਨ ਹੋ ਜਾਣ ਨਾ ਤੇ ਕਿਹੜੇ ਮਾਪੇ ਆ ਜਿਨ੍ਹਾਂ ਨੂੰ ਫਿਕਰ ਨਹੀਂ ਹੁੰਦਾ? ਪੂਰਿਆ ਪੂਰਿਆ ਕਰਕੇ ਉਹਨਾਂ ਡੇਢ ਲੱਖ ਜੋੜਿਆ ਪੁੱਤ, ਉਹ ਵੀ ਤੇਰੇ ਵਾਸਤੇ। ਤੈਨੂੰ ਵੀ ਪਤਾ ਵਾ ਪਿਓ ਤੇਰਾ ਕੀ ਕਰਦਾ ਸੀ, ਵਿਚਾਰਾ ਦਿਹਾੜੀਆਂ ਕਰਦਾ ਸੀ ਨਾ, ਕਿੰਨਾ ਬਦਲੇ ਤੁਹਾਡਾ ਬ- ਤੁਹਾਡੇ ਬਦਲੇ, ਠੀਕ ਆ? ਤੇ ਬੰਦੇ ਵਾਸਤੇ ਨਾ ਇਹ ਰਕਮ ਕੁਛ ਵੀ ਨਹੀਂ ਆ, ਤੇ ਜਿਹੜੇ ਗਰੀਬ ਬੰਦੇ ਨੇ ਪੂਰਿਆ ਪੂਰਿਆ ਕਰਕੇ ਜੋੜੇ ਹੋਣ ਨਾ, ਉਹਨੂੰ ਬਹੁਤ ਲੱਗਦੀ ਆ। ਉਹਨਾਂ ਤੇ ਜ਼ਿੰਮੇਵਾਰੀਆਂ ਵਾ, ਇੱਕ ਤੇਰੀ ਤੇ ਇੱਕ ਗੌਰਵ ਦੀ। ਉਹਨੂੰ ਵੀ ਬਾਹਰ ਭੇਜਣ ਦੀਆਂ ਸਲਾਹਾਂ ਕਰਦੇ ਆ ਵੀ ਉਹਦੀ ਵੀ ਜ਼ਿੰਦਗੀ ਬਣ ਜੇ। ਪੁੱਤ ਤੂੰ ਤੇ ਵਿਆਹ ਕੇ ਬਗਾਨੇ ਘਰ ਚਲ ਜੇਗੀ ਹੈਂ, ਤੇ ਵੀਰ ਦਾ ਨਹੀਂ ਸੋਚਣਾ ਮਗਰ? ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੋਈਆਂ ਉਹਨਾਂ ਨੂੰ ਟੈਨਸ਼ਨ, ਠੀਕ ਆ?
ਉਹ ਚਲੋ
ਕਿ ਤੇਰਾ ਮਾਂ ਪਿਓ ਜਿਹੜਾ ਵੀ ਫੈਸਲਾ ਲੈਣਗੇ ਨਾ, ਬਸ ਉਹ 'ਚ ਹੀ ਤੂੰ ਰਾਜੀ ਰਹਿਣਾ ਵਾ, ਠੀਕ ਆ? ਤੇ ਮੈਨੂੰ ਇਹ ਗੱਲ ਦੱਸ, ਅੱਜ ਕੱਲ ਕੁੜੀਆਂ ਕਹਿ ਦਿੰਦੀਆਂ ਵਾ ਸਾਨੂੰ ਕਟਿੰਗ ਵਾਲਾ ਚਾਹੀਦਾ ਵਾ, ਕਈ ਕਹਿ ਦਿੰਦੀਆਂ ਸਾਨੂੰ ਸਰਦਾਰ ਚਾਹੀਦਾ ਵਾ। ਮੈਨੂੰ ਇਹ ਗੱਲ ਦੱਸ ਵੀ ਤੈਨੂੰ ਕਿੱਦਾਂ ਦਾ ਮੁੰਡਾ ਚਾਹੀਦਾ ਵਾ, ਅਸੀਂ ਉਦਾਂ ਦਾ ਲੱਭ ਲਾਂਗੇ। ਵਿਚੋਲਣ ਤੇ ਤੇਰੀ ਮੈਂ ਹੀ ਬਣਨਾ ਵਾ, ਠੀਕ ਆ?
ਉਹ ਚਾਚੀ, ਜਿੱਦਾਂ ਦਾ ਵੀ ਲੱਭ ਦੇਣਗੇ, ਮੈਂ ਕਿਹੜਾ ਕੁਝ ਕਹਿਣਾ ਵਾ। ਨਾ ਤਾਂ ਅੱਜ ਤੱਕ ਮੈਂ ਕਦੇ ਮੰਮੀ ਹੁਣਾਂ ਨੂੰ ਕਿਹਾ ਵੀ ਮੈਨੂੰ ਆਹ ਚਾਹੀਦਾ ਉਹ ਚਾਹੀਦਾ, ਤੇ ਨਾ ਮੈਂ ਹੁਣ ਹੀ ਕਹਿਣਾ ਵਾ। ਜੋ ਮਾਂ ਪਿਓ ਕਰਨਗੇ ਠੀਕ ਹੀ ਕਰਨਗੇ।
ਉਹ ਠੀਕ ਤੇ ਕਰਨਗੇ, ਗੁਰਸਿੱਖ ਹੋਊਗਾ, ਕਿੰਨਾ ਸੋਹਣਾ ਲੱਗਦਾ ਸਰਦਾਰ ਬੰਦਾ ਤੁਰਿਆ ਜਾਂਦਾ ਹੋਵੇ ਨਾ, ਸੌ ਜਣਾ ਉਹਨੂੰ ਵੇਂਦਾ। ਆ ਜਿਹੜੇ ਕੋਨੇ ਮੋਨੇ ਆ, ਇਹਨਾਂ ਨੂੰ ਤਾਂ ਕੋਈ ਪੁੱਛਦਾ ਵੀ ਨਹੀਂ ਉਹ ਸੱਚ ਜਾਣੇ ਤੇ। ਅੱਜ ਅੱਜ ਕੱਲ ਕੁੜੀਆਂ ਤੇ ਗੁਰਸਿੱਖ ਹੀ ਪਸੰਦ ਕਰਨ ਡੀਆਂ ਵਾ, ਸਿੱਖੀ ਨਾਲ ਜੋੜਨਾ ਚਾਹੀਦਾ ਵਾ। ਤੇ ਅਸੀਂ ਆਨੇ ਆ ਵੀ ਤੇਰੇ ਲਈ ਮੈਂ ਗੁਰਸਿੱਖ ਹੀ ਮੁੰਡਾ ਲੱਭ ਲਾਂ।
ਨਹੀਂ ਚਲ ਮੈਂ ਆ ਗਿਆ, ਮਾੜਾ ਮਾਤਾ ਨੂੰ ਦੱਸਾਂ ਵਾਂ।
ਚੱਲ ਦੱਸ ਯਾਰ।
ਚੱਲਦੇ ਫਿਰ ਉੱਧਰ।
ਮੰਮੀ, ਮੇਰੀ ਗੱਲ ਸੁਣੋ, ਚਾਹ ਰੱਖੀ ਆ?
ਹਾਂ। ਚਾਹ ਬਣ ਚੱਲੀ।
ਉਹ ਚਾਹ ਨਹੀਂ ਮੈਂ ਪੀਣੀ, ਅਸੀਂ ਦਵਾਈ।
ਲੈ ਹੁਣ ਤੇ ਬਣ ਹੀ ਚੱਲੀ ਆ।
ਉਹ ਯਾਰ, ਉਹ ਕਹਿੰਦਾ ਉੱਥੇ ਨੰਬਰ ਪੈਂਦਾ ਸੀ, ਦਵਾਈ ਲੈਣ ਜਾਣਾ ਵਾ।
ਚੱਲ ਠੀਕ ਆ, ਮੇਰੀ ਗੱਲ ਸੁਣ, ਜੇ ਤੂੰ ਫੇਰ ਨਾਲ ਤੁਰ ਪਿਆ, ਪਾਪਾ ਤੇਰੇ ਨੇ ਫੇਰ ਮੇਰੇ ਦੁਆਲੇ ਹੋਣਾ, ਕਹਿਣਾ ਉਹਨੇ ਫੇਰ ਘਲਾਤਾ ਵਾ।
ਵੀ ਯਾਰ ਮੰਮੀ, ਪਾਪਾ ਨੂੰ ਸਮਝਾਇਆ ਕਰੋ, ਏਦਾਂ ਨਾ ਕਰਿਆ ਕਰੋ। ਅੱਜ ਮੈਂ ਆਦੇ ਕੰਮ ਆਉਂਦਾ, ਕੱਲ ਨੂੰ ਸਾਨੂੰ ਵੀ ਲੋੜ ਪੈਣੀ ਆ। ਉਹਦੇ ਸਗੋਂ ਕਹਿਣ ਡਿਆ ਸੀ, ਕਹਿੰਦਾ ਮੇਰੇ ਕੋਲ ਏਜੰਟ ਹੈਗਾ ਵਾ ਤੇ ਇਟਲੀ ਦਾ ਲਾ ਲਾ। ਮੈਂ ਕਿਹਾ ਭਰਾਵਾ ਇੰਨੇ ਪੈਸੇ ਕਿੱਥੇ ਲਾਉਣੇ? ਕਹਿੰਦਾ ਮੈਂ ਹੈਗਾ। ਮੈਂ ਕਿਹਾ ਨਹੀਂ ਨਹੀਂ।
ਗੱਲ ਉਹ ਨਹੀਂ ਆ, ਇਹ ਗੱਲ ਨੂੰ ਅਸੀਂ ਸਮਝਦੇ ਆ, ਪਰ ਤੇਰੇ ਪਾਪਾ ਨਹੀਂ ਸਮਝਦੇ। ਉਹਨੂੰ ਤੇ ਇਹੋ ਹੀ ਲੱਗਣਾ ਕਿ ਮੁੰਡਾ ਘਰ ਆਇਆ, ਉਹਨੇ ਕਿਹਾ ਚੱਲੀਏ ਤੇ ਫਿਰਨ ਗਏ ਕਿਤੇ।
ਉਹ ਨਹੀਂ ਨਾ, ਪਾਪਾ ਨੂੰ ਸਮਝਾਓ ਨਾ, ਦਵਾਈ ਲੈਣ ਗਏ ਆ। ਇਦਾਂ ਹੀ ਹੁੰਦਾ ਯਾਰੀ ਦੋਸਤੀਆਂ 'ਚ।
ਹੁੰਦਾ ਵਾ, ਪਰ ਜਦੋਂ ਉਹ ਘਰ ਹੁੰਦੇ ਨਾ ਉਦੋਂ ਪੁੱਛਿਆ ਕਰ ਉਹਨਾਂ ਨੂੰ, ਮੇਰੇ ਸਿਰ ਤੇ ਗੱਲ ਹੀ ਨਾ ਆਵੇ।
ਤੇ ਹੁਣ ਮੈਨੂੰ ਪਤਾ ਹੀ ਉਹਨੇ ਆਉਣਾ, ਅਚਾਨਕ ਹੀ ਆ ਗਿਆ ਵਿਚਾਰਾ। ਕੋਈ ਨਹੀਂ, ਮੈਂ ਜਾਣਾ, ਤੁਸੀਂ ਪਾਪਾ ਨੂੰ ਆਪੇ ਸਮਝਾ ਦਿਓ ਵੀ ਦਵਾ- ਆ ਜਾਣਾ ਵਾ, ਆ ਜਾਣਾ ਮੈਂ ਆ ਜਾਣਾ।
ਤੇ ਮੇਰੀ ਗੱਲ ਗੱਲ ਸੁਣ, ਦਵਾਈ ਲੈ ਕੇ ਤੇ ਉਹਦੇ ਨਾਲ ਘਰ ਨਾ ਜਾਈ, ਰਾਹ 'ਚ ਹੀ ਸਿੱਧਾ ਇੱਥੇ ਆ ਜਾਈ।
ਉਹਨੇ ਦਾਦੇ ਨੂੰ ਘਰੇ ਆਪਾਂ ਲਾ ਕੇ ਉਹਨੇ ਮਿੰਟੇ ਮਿੰਟ ਮੈਨੂੰ ਗੱਡੀ ਤੇ ਛੱਡ ਦੇਣਾ, ਵੇਖਿਓ।
ਵੇਖ ਲੈ, ਮੈਨੂੰ ਨਾ ਉਦੋਂ ਵਾਂਗੂ ਝਿੜਕਾਂ ਦਵਾਈ।
ਉਹ ਨਹੀਂ ਪੈਂਦੀਆਂ ਝਿੜਕਾਂ, ਤੁਸੀਂ ਦੱਸ ਦਿਓ।
ਚੱਲ ਠੀਕ ਆ, ਚਾਹ ਫੇਰ ਪੀਣੀ ਨਹੀਂ ਆ?
ਨਹੀਂ, ਚਾਹ ਨਹੀਂ ਪੀਣੀ, ਚਾਹ ਨਹੀਂ ਪੀਣੀ, ਚਾਹ ਨਹੀਂ ਪੀਣੀ।
ਤੇ ਕੱਪੜੇ ਚੇਂਜ ਕਰਕੇ ਜਾਈ ਆ, ਕੈਪਰੀ ਜੀ ਪਾ ਕੇ ਨਾ ਚੱਲ ਜੀ।
ਸਾਰੀਆਂ ਗਲਤੀਆਂ ਭੁਲਾ ਕੇ ਨਾ ਮੈਂ ਅੱਗੇ ਹੋ ਕੇ ਸਾਰੇ ਤੇਰੇ ਕਾਰ ਵਿਹਾਰ ਨਾਲ ਕਰਾਂ ਤੇਰੀ ਮਾਂ ਦੇ, ਠੀਕ ਆ?
ਉਹ ਚਾਚੀ, ਜੋ ਕਰਮਾਂ 'ਚ ਲਿਖਿਆ ਹੋਇਆ ਮਿਲਣਾ ਤੇ ਉਹੀ ਆ, ਬੰਦਾ ਤਾਂ ਬਹੁਤ ਕੁਝ ਸੋਚਦਾ।
ਕੋਈ ਨਹੀਂ ਪੁੱਤ, ਮਿਲ ਜਾਣਾ ਵਾ, ਤੂੰ ਟੈਨਸ਼ਨ ਨਾ ਲੈ। ਬਸ ਹੁਣ ਤੇਰੇ ਵਿਆਹ ਦੀਆਂ ਤਿਆਰੀਆਂ ਕਰਨੀਆਂ ਵਾ।
ਚਲੋ ਠੀਕ ਹੈ ਚਾਚੀ, ਮੈਂ ਕਦੇ ਦੀ ਆਈ ਆ, ਮੰਮੀ ਵੀ ਕਹਿੰਦੇ ਹੋਣੇ ਜਾ ਕੇ ਵਿਆਹ ਹੀ ਗਈ ਆ।
ਆਹ ਉਹ ਤੂੰ ਬਗਾਨੇ ਘਰ ਨਹੀਂ ਆਈ, ਚਾਚੀ ਕੋ ਆਈ ਹਾਂ।
ਹੋ ਚਲੋ ਕੋਈ ਗੱਲ ਨਹੀਂ।
ਚਾਹ ਨਹੀਂ ਪੀਣੀ ਘੁੱਟ?
ਨਹੀਂ ਨਹੀਂ, ਬਸ।
ਇਹਦੇ ਵਿੱਚ ਨਾ ਇਹੋ ਜਿਹੀ ਕੋਈ ਗੱਲਬਾਤ ਨਹੀਂ ਆ, ਜਿੱਦਾਂ ਹੀ ਕਿਹਾ ਵਾ ਉਦਾਂ ਮੰਨ ਗਈ ਆ। ਚਲੋ ਰੰਬੇ ਕਾਰਜ ਮਹਾਰਾਜ ਆਪ ਸਵਾਰੂਗਾ, ਰਿਸ਼ਤਾ ਹੋ ਜੇ ਕੁੜੀ ਦਾ ਵਧੀਆ ਵਧੀਆ, ਨੇਪਰੇ ਚੜ ਜੇ, ਧੀ ਧਿਆਣੀ ਆ। ਚਲੋ।
ਮੰਮੀ।
ਹਾਂ।
ਲੈ ਹੁਣ ਤੁਸੀਂ ਠੀਕਰੀਆਂ ਖੇਡੋਗੇ?
ਠੀਕ ਨੇ ਵੀ ਖੇਡਣੇ, ਉਹ ਖਿਲਾਰ ਕੇ ਗਏ, ਮੈਂ ਤੇ ਚੁੱਕਣ ਲੱਗੀ ਆ।
ਆ ਮੁੰਡਾ ਕੌਣ ਸੀ?
ਗੌਰਵ ਦਾ ਦੋਸਤ ਆ।
ਤੇ ਇਹ ਸਾਡੇ ਘਰ ਕੀ ਕਰਨ ਆਇਆ?
ਲੈ, ਗੌਰਵ ਦਾ ਦੋਸਤ ਆ ਤੇ ਜ਼ਾਹਰ ਜੀ ਗੱਲ ਆ, ਤੁਹਾਡੇ ਘਰ ਆ ਨਹੀਂ ਸਕਦਾ?
ਨਹੀਂ, ਬ-
ਕਾਫੀ ਚਿਰ ਪਹਿਲਾਂ ਵੀ ਆਇਆ ਇਹ, ਪਛਾਣਿਆ ਨਹੀਂ ਹੋਣਾ।
ਕਾਫੀ ਚਿਰ ਪਹਿਲਾਂ ਤੇ ਮੈਂ ਵੇਖਿਆ ਨਹੀਂ ਸੀ, ਪਰ ਇਹ ਤੇ ਮੇਰੇ ਕਾਲਜ ਪੜ੍ਹਦਾ ਰਿਹਾ।
ਅੱਛਾ, ਤੇਰੇ ਕਾਲਜ ਪੜ੍ਹਦਾ ਹੈ?
ਹੂੰ, ਪਰ ਮੰਮੀ ਇੱਕ ਗੱਲ ਦੱਸਾਂ, ਇੰਨਾ ਤੇ ਕੁੜੀਆਂ ਨਹੀਂ ਪੜ੍ਹਦੀਆਂ ਜਿੰਨਾ ਇਹ ਇੰਟੈਲੀਜੈਂਟ ਵਾ। ਕਿਤੇ ਕਦੇ ਕੋਈ ਮਿਸਟੇਕ ਨਹੀਂ ਕੀਤੀ ਇਹਨੇ, ਕਦੇ ਕੋਈ ਕੰਪਲੇਂਟ ਨਹੀਂ ਸਕੂਲੋਂ ਆਈ ਇਹਦੀ।
ਅੱਛਾ, ਤੈਨੂੰ ਕਿੱਦਾਂ ਦਾ ਲੱਗਦਾ?
ਮੈਂ ਤੇ ਉਦਾਂ ਹੀ ਗੱਲ ਕੀਤੀ ਆ, ਹੁਣ ਦੂਜੇ ਪਾਸੇ ਨੂੰ ਨਾ ਲੈ ਜਾਓ ਗੱਲ ਨੂੰ।
ਤੇ ਮੈਂ ਵੀ ਓਦਾਂ ਹੀ ਕੀਤੀ ਆ ਤੇ ਤੈਨੂੰ ਕਿੱਦਾਂ ਦਾ ਲੱਗਣ ਡਿਆ ਵਾ?
ਨਹੀਂ, ਮੈਨੂੰ ਉਦਾਂ ਤੇ ਮੰਮੀ ਠੀਕ ਵਾ ਵੈਸੇ ਮੁੰਡਾ, ਮੈਂ ਤੁਹਾਨੂੰ ਤਾਂ ਦੱਸਣ ਦੀ ਵੀ ਬੜਾ ਇੰਟੈਲੀਜੈਂਟ ਵਾ ਮੁੰਡਾ।
ਹੂੰ। ਅੱਛਾ।
ਸੁੱਖ, ਮੈਂ ਤੈਨੂੰ ਤਾਂ ਪੁੱਛਣ ਡਈ ਹਾਂ ਕਿ ਗੌਰਵ ਮੇਰੇ ਨਾਲ ਗੱਲ ਕਰਦਾ ਸੀ ਕਿ ਇਹਦਾ ਘਰ ਬਾਰ ਬੜਾ ਹੀ ਮਤਲਬ ਸੋਹਣਾ ਵਾ, ਪੈਲੀ ਬੰਨਾ ਬੜਾ ਖੁੱਲ੍ਹਾ ਵਾ, ਇੰਨਾ ਖੁੱਲ੍ਹਾ ਵਾ ਕਿ ਗੌਰਵ ਨੇ ਕਿ ਚੰਗੀ ਕੰਟਰੀ 'ਚ ਜਾਣਾ ਹੋਵੇ ਨਾ ਤੇ ਅਗਲਾ ਸਾਰੇ ਪੈਸੇ ਲਾਉਣ ਨੂੰ ਤਿਆਰ ਆ।
ਹਾਂਜੀ ਅੰਮੀ।
ਮਾਂ ਪਿਓ ਹੈ ਨਹੀਂ ਆ, ਦਾਦੀ ਦਾਦਾ ਵਾ।
ਤੇ ਚਲੋ ਕੋਈ ਗੱਲ ਨਹੀਂ। ਤੇ
ਮੇਰੀ ਗੱਲ ਤੇ ਸੁਣ ਲਾ, ਗੱਲ ਇਹ ਕਰਨ ਲੱਗੀ ਹਾਂ ਵੀ ਅਸੀਂ ਲਾਂਭੇ ਸਾਂਭੇ ਚੋਂ ਮੁੰਡਾ ਲੱਭਦੇ ਫਿਰਦੇ ਆ ਤੇ ਗੌਰਵ ਕਹਿੰਦਾ ਮੰਮੀ ਮੇਰੇ ਨਾਲ ਰਹਿੰਦਾ, ਮੈਨੂੰ ਪਤਾ ਮੁੰਡਾ ਕਿੱਦਾਂ ਦਾ ਵਾ, ਕਿਉਂ ਨਾ ਆਪਾਂ ਉੱਥੇ ਕਰ ਦਈਏ।
ਮੈਨੂੰ ਪਹਿਲਾਂ ਹੀ ਪਤਾ ਸੀ ਤੁਹਾਡੀਆਂ ਗੱਲਾਂ ਤੋਂ, ਤਾਂ ਹੀ ਤਾਂ ਪੁੱਛਣ ਡੇ ਸੀ ਮੈਨੂੰ ਵੀ ਕਿੱਦਾਂ ਦਾ ਲੱਗਦਾ ਤੇ ਕਿੱਦਾਂ ਦਾ ਨਹੀਂ।
ਬੇਸੁੱਖ ਪੁੱਤ, ਅੱਜ ਵੀ ਕਰਨਾ, ਕੱਲ ਵੀ ਕਰਨਾ। ਆਪਾਂ ਸਭ ਚੋਂ ਚਾਹੁੰਦੇ ਹਾਂ ਕਿ ਚੱਲ ਆਪਾਂ ਆਪਣੀ ਇੱਕ ਜ਼ਿੰਮੇਵਾਰੀ ਨੂੰ ਲਾਹ ਦਈਏ। ਤੈਨੂੰ ਤੇ ਪਤਾ ਹੀ ਆ ਤੇਰੇ ਪਾਪਾ ਕਿੱਦਾਂ ਕੰਮ ਤੇ ਜਾਂਦੇ, ਸਰੀਰ ਭਾਰਾ ਹੋ ਗਿਆ, ਹੁਣ ਕੰਮ ਵੀ ਨਹੀਂ ਹੁੰਦਾ ਉਹਨਾਂ ਕੋਲ ਪੂਰਾ। ਤੇ ਆਪਾਂ ਲੋਕਾਂ ਵਾਂਗੂ ਨਹੀਂ ਕਰਨਾ ਵੀ ਤੈਨੂੰ ਪਤਾ ਵਾ ਨਾ ਹੋਵੇ ਜਿੱਥੇ ਮਰਜ਼ੀ ਕਰਦੀ ਆ। ਅਸੀਂ ਤੇਰੀ ਸਲਾਹ ਤਾਂ ਪੁੱਛਦੇ ਆ ਵੀ ਸਾਰੀ ਉਮਰ ਤੂੰ ਕੱਟਣੀ ਹੈ, ਬਾਕੀ ਅਸੀਂ ਮਾਂ ਬਾਪ ਵਾ, ਸਾਰਾ ਕੁਝ ਵੇਖ ਕੇ ਹੀ ਕਰਾਂਗੇ, ਪਰ ਬੱਚੇ ਦੀ ਵੀ ਥੋੜੀ ਬਹੁਤੀ ਮਨ ਦੀ ਗੱਲ ਜਾਣਨੀ ਚਾਹੀਦੀ ਵੀ ਤੈਨੂੰ ਚੰਗਾ ਲੱਗਦਾ ਜਾਂ ਨਹੀਂ ਜਾਂ ਕਿੱਦਾਂ ਵੀ। ਜੇ ਤੈਨੂੰ ਚੰਗਾ ਲੱਗਦਾ ਵਾ ਤੇ ਮੈਂ ਗੱਲ ਤੋਰਾਂ, ਜੇ ਤੈਨੂੰ ਪਸੰਦ ਆ ਤੇ।
ਉਹ ਮੰਮੀ ਤੁਸੀਂ ਸਾਰੇ ਮੇਰੇ ਰਿਸ਼ਤੇ ਤਾਂ ਮਗਰ ਹੀ ਕਿਉਂ ਪਏ ਜੇ ਏਡੀ ਛੇਤੀ? ਉਧਰ ਚਾਚੀ ਵੱਲ ਗਈ ਹਾਂ ਤੇ ਚਾਚੀ ਵੀ ਇਹੋ ਗੱਲਾਂ, ਤੇਰਾ ਰਿਸ਼ਤਾ ਕਰ ਦਈਏ, ਤੈਨੂੰ ਸੋਹਣਾ ਜਿਹਾ ਮੁੰਡਾ ਲੱਭ ਦਈਏ।
ਪੁੱਤ ਉਹ ਮੈਂ ਜੋ ਘਰ ਦੇ ਵਿੱਚ ਗੱਲ ਤੋਰੀ ਆ ਵੀ ਅਸੀਂ ਕਰ ਦੇਣਾ ਵਾ ਤੇ ਤਾਂ ਅਗਲੇ ਪੁੱਛਦੇ ਆ ਸਾਰੇ। ਉਹ ਮੈਂ ਤਾਂ ਕਹਿਣ ਡਈ ਆ ਵੀ ਜੇ ਤੈਨੂੰ ਪਸੰਦ ਵਾ ਤਾਂ ਆਪਾਂ ਗੱਲ ਤੋਰੀਏ ਗਾੜੀ, ਮੈਂ ਗੋਰੇ ਨੂੰ ਕਵਾਂ।
ਉਹ ਮੰਮੀ ਆਪਣੀ ਮਰਜ਼ੀ ਵੇਖ ਲਓ, ਤੁਹਾਨੂੰ ਤੇ ਪਤਾ ਕਿ ਤੁਸੀਂ ਜੋ ਕਰਨਾ ਮੈਂ ਤੇ ਉਹੀ ਮੰਨ ਲੈਣੀ ਆ, ਮੇਰੀ ਤੇ ਇਹਦੇ ਵਿੱਚ ਕੋਈ ਨਹੀਂ ਹੈਗੀ।
ਚੱਲ ਠੀਕ ਆ, ਮੈਨੂੰ ਅੱਗੇ ਬੜਾ ਤੇਰੇ ਤੇ ਮਾਣ ਸੀ ਵੀ ਮੇਰੀ ਧੀ ਨੇ ਮੇਰੇ ਨਾਲ ਬੜੇ ਦੁੱਖ ਸੁੱਖ ਵੇਖੇ ਆ। ਮੈਂ ਜੋ ਵੀ ਕਰੂੰਗੀ ਨਾ, ਤੂੰ ਹਮੇਸ਼ਾ ਮੇਰੇ ਫੈਸਲੇ 'ਚ ਸਹਿਮਤੀ ਦੇਣੀ ਹੈ।
ਉਹ ਤਾਂ ਤੁਹਾਨੂੰ ਪਤਾ ਹੀ ਆ।
ਇਹੋ ਹੀ ਮਾਣ ਚਾਹੀਦਾ ਮਾਪਿਆਂ ਨੂੰ ਧੀਆਂ ਦਾ। ਜੇ ਹਰ ਧੀ ਏਦਾਂ ਕਹਿਣ ਲੱਗੇ ਨਾ ਤੇ ਮਾਂ ਪਿਓ ਦਾ ਮਨ ਲਊ ਅੱਜ।
ਮੈਂ ਤੇ ਕਹਿੰਨੀ ਆ, ਸੋਚਣ ਡਈ ਆ ਵੀ ਪਤਾ ਨਹੀਂ ਉਹ ਕਿੱਦਾਂ ਦੀਆਂ ਕੁੜੀਆਂ ਹੁੰਦੀਆਂ ਜਿਹੜੀਆਂ ਆਪਣੀ ਮਰਜ਼ੀ ਨਾਲ ਕਹਿੰਦੀਆਂ ਕਰਾਉਣਾ, ਇਹ ਮਾਂ-ਬਾਪ ਦੀ ਮਰਜ਼ੀ ਨਾਲ ਨਹੀਂ ਕਰਨਾ। ਦੱਸ, ਮਾਂ-ਬਾਪ ਜੋ ਐ- ਪਾਲ ਕੇ ਇੰਨੇ ਤੋਂ ਐਡਾ ਕਰਦਾ ਬੱਚੇ ਨੂੰ, ਉਹ ਕੁਝ ਮਾੜਾ ਸੋਚਣਗੇ?
ਬੱਚਿਆਂ ਦਾ ਦਿਮਾਗ ਛੋਟਾ ਹੁੰਦਾ ਨਾ, ਕਈ ਵਾਰੀ ਉਹਨਾਂ ਨੂੰ ਸਮਝ ਨਹੀਂ ਹੁੰਦੀ ਜੇ ਜਿਹੜੇ ਉਹ ਫੈਸਲੇ ਲੈ ਲੈਂਦੇ ਆ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਪਰ ਮੈਂ ਇੱਕ ਗੱਲ ਮੰਮੀ ਤੁਹਾਨੂੰ ਕਵਾਂ, ਤੁਸੀਂ ਜਿੱਦਾਂ ਕਹਿੰਦੇ ਜੀ ਨਾ ਵੀ ਇਹਨਾਂ ਦਾ ਘਰ-ਬਾਰ ਬੜਾ ਤਗੜਾ ਵਾ, ਬੜਾ ਸੌਖਾ ਵਾ ਘਰੋਂ, ਤੇ ਸਾਡੇ ਤੇ ਹਾਲਾਤ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦੇ ਆ, ਮੁੜ ਕੇ ਏਡੀਆਂ ਏਡੀਆਂ ਵੱਡੀਆਂ ਡਿਮਾਂਡਾਂ ਰੱਖਣਗੇ ਤੇ ਪਾਪਾ ਨੇ ਕਿੱਥੋਂ ਪੂਰੀਆਂ ਕਰ ਦੇਣੀਆਂ।
ਵੇਖ ਪੁੱਤ, ਉਹ ਤੇ ਬਾਅਦ ਦੀਆਂ ਗੱਲਾਂ ਵਾ, ਸਾਰੀ ਗੱਲਬਾਤ ਕਰਕੇ ਹੀ ਕਰਾਂਗੇ, ਏਦਾਂ ਥੋੜਾ ਕਰ ਦੇਣਾ। ਬਾਕੀ ਹੁਣ ਸਮੇਂ ਪਹਿਲਾਂ ਵਾਲੇ ਨਹੀਂ ਰਹਿ ਗਏ। ਹੁਣ ਤੇ ਸੌ ਵਿੱਚੋਂ ਅੱਸੀ ਪਰਸੈਂਟ ਲੋਕ ਏਦਾਂ ਦੇ ਆ ਕਿ ਜਿਹੜੇ ਪਹਿਲਾਂ ਹੀ ਕਹਿ ਦਿੰਦੇ ਕਿ ਸਾਨੂੰ ਕੁਛ ਨਹੀਂ ਚਾਹੀਦਾ, ਨਾ ਕੋਈ ਅਸੀਂ ਲੈਣ ਦੇਣ ਕਰਨਾ ਵਾ।
ਉਹ
ਸਮਾਂ ਬਦਲ ਗਿਆ ਥੋੜਾ ਜਿਹਾ, ਇਸ ਪੱਖ ਵੱਲੋਂ ਨਾ ਬੜਾ ਹੀ ਸਕੂਨ ਹੋਇਆ ਲੋਕਾਂ ਨੂੰ, ਨਹੀਂ ਤੇ ਮਾੜੇ ਲੋਕਾਂ ਵਾਸਤੇ ਤੇ ਧੀ ਵਿਆਹੁਣੀ ਬੜੀ ਔਖੀ ਹੋ ਗਈ ਸੀ।
ਉਹ ਚਲੋ ਫਿਰ ਵੀ ਮੰਮੀ ਮੈਂ ਕਹਿੰਦੀ ਹਾਂ ਇੱਕ ਵਾਰੀ ਗੱਲ ਕਰਕੇ ਫੇਰ ਹੀ ਰਿਸ਼ਤਾ ਕਰਨਾ ਚਾਹੀਦਾ।
ਉਹ ਕਰਕੇ ਕਰਾਂਗੇ, ਸਾਰੀ ਛਾਣਬੀਣ ਕਰਾਂਗੇ ਤੇ ਫੇਰ ਹੀ ਕਰਾਂਗੇ।